ਤਾਂ ਹੁਣ ਅਸੀਂ ਗੱਲਬਾਤ ਪ੍ਰਵਾਸੀਆਂ ਦੀ ਕਰਨ ਜਾ ਰਹੇ ਹਾਂ। ਨਾਭਾ ਦੇ ਪਿੰਡ ਵਿੱਚ ਮਤਾ ਪਾ ਦਿੱਤਾ ਗਿਆ ਕਿ ਭਾਈ ਪ੍ਰਵਾਸੀਆਂ ਦੀ ਲੋੜ ਨਹੀਂ ਹੈ। ਹੁੜਦੰਗ ਮਚਾਉਣ ਦੇ ਇਲਜ਼ਾਮ ਲੱਗ ਰਹੇ ਨੇ ਕਿ ਹੋਲੀ ਵਾਲੇ ਦਿਨ ਇਹਨਾਂ ਨੇ ਹੁੜਦੰਗ ਮਚਾਇਆ। ਪੰਜਾਬ ਦੇ ਨਾਭਾ ਦੇ ਵਿੱਚ ਪਏ ਮਤੇ ਦੇ ਮਾਇਨੇ ਕੀ ਨੇ, ਡਿਕੋਡ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤਿੰਨ ਵੱਡੇ ਇੰਪੋਰਟੈਂਟ ਸਵਾਲ ਰਹਿਣਗੇ, ਕਿਉਂਕਿ ਪੰਜਾਬ ਦੇ ਨਾਭੇ ਦੇ ਪਿੰਡ 'ਚ ਪਿਆ ਮਤਾ ਇਹ ਪਹਿਲਾ ਮਤਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਮੋਹਾਲੀ ਦੇ ਨੇੜਲੇ ਇਲਾਕਿਆਂ 'ਚ ਮਤਿਆਂ ਦੀ ਬੁਛਾਰ ਹੋਈ ਸੀ। ਤਿੰਨ ਵੱਡੇ ਇੰਪੋਰਟੈਂਟ ਸਵਾਲ। ਤਾਂ ਸਵਾਲ ਨੰਬਰ ਪਹਿਲਾ ਰਹੇਗਾ ਨਸ਼ਿਆਂ ਨੂੰ ਲੈ ਕੇ। ਜਿੱਥੇ ਅਸੀਂ ਗੱਲਬਾਤ ਕੀਤੀ, ਉੱਥੇ ਹੀ ਪ੍ਰਵਾਸੀਆਂ ਦੇ ਮਸਲੇ ਤੇ ਨਾਭਾ ਦੇ ਪਿੰਡ ਚਹਿਲ ਚੋਂ ਪ੍ਰਵਾਸੀਆਂ ਖਿਲਾਫ ਮਤਾ ਪਿਆ ਕਿਉਂ ਹੈ? ਦੂਜਾ ਸਵਾਲ, ਕੀ ਪ੍ਰਵਾਸੀ ਮਜ਼ਦੂਰਾਂ ਨੇ ਪਿੰਡ ਦੇ ਵਿੱਚ ਜ਼ੁਲਮ ਵਧਾ ਦਿੱਤਾ? ਤੀਜਾ ਸਵਾਲ, ਚਹਿਲ ਦੇ ਵਿੱਚ ਪਿਆ ਮਤਾ, ਹੋਲੀ ਦੇ ਹੁੜਦੰਗ ਤੇ ਵੱਡਾ ਰਿਐਕਸ਼ਨ ਕਿਉਂ ਹੋਇਆ ਹੈ ਕਿ ਪ੍ਰਵਾਸੀਆਂ ਨੇ ਤਾਂ ਹੋਲੀ ਤੇ ਹੁੜਦੰਗ ਮਚਾਇਆ? ਇਸ ਤਰੀਕੇ ਦੇ ਨਾਲ ਕੁਝ ਬਿਆਨ ਆਏ, ਕੁਝ ਰਿਐਕਸ਼ਨਸ ਆਏ, ਮਤਾ ਪਾ ਦਿੱਤਾ ਗਿਆ। ਸੱਤ ਹਜ਼ਾਰ ਦੀ ਗਿਣਤੀ ਪ੍ਰਵਾਸੀਆਂ ਦੀ ਹੈ, ਕੀ ਮਾਇਨੇ ਨੇ? ਪੈਨਲ ਲਗਾਤਾਰ ਸਾਡੇ ਨਾਲ ਜੁੜਿਆ ਹੋਇਆ ਹੈ, ਮਹਿਮਾਨ ਉਹੀ ਨੇ ਪਰ ਚਰਚਾ ਨਵੇਂ ਅੰਦਾਜ਼ ਵਿੱਚ ਅਸੀਂ ਸ਼ੁਰੂ ਕਰ ਰਹੇ ਹਾਂ। ਸੋਈ ਸਾਹਿਬ, ਭਾਰਤੀ ਜਨਤਾ ਪਾਰਟੀ ਇਸ ਪੂਰੇ ਵਰਤਾਰੇ ਨੂੰ ਕਿਵੇਂ ਦੇਖਦੀ ਹੈ ਕਿ ਪਿੰਡ 'ਚ ਜੁਰਮ ਵੱਧ ਰਿਹਾ ਸੀ, ਇਸ ਕਰਕੇ ਪ੍ਰਵਾਸੀਆਂ ਦੀ ਸੱਤ ਹਜ਼ਾਰ ਦੀ ਗਿਣਤੀ ਦੀ ਪੰਜਾਬ ਨਾਭਾ 'ਚ ਫਿਲਹਾਲ ਲੋੜ ਨਹੀਂ ਹੈ, ਇਹ ਪਿੰਡ ਵਾਸੀ ਕਹਿ ਰਹੇ ਨੇ।
ਦੇਖੋ, ਮੈਂ ਤੇ ਪਹਿਲਾਂ ਹੀ ਆ ਤੁਹਾਨੂੰ ਸ਼ਾਇਦ ਕਿਹਾ ਸੀਗਾ ਕਿ ਪੰਜਾਬ ਪੰਜਾਬੀ ਤੇ ਪੰਜਾਬੀਅਤ ਇਸ ਸਰਕਾਰ ਦੇ ਅੰਦਰ ਸੁਰੱਖਿਅਤ ਨਹੀਂ ਹੈ, ਕਿਉਂਕਿ ਆਹ ਸਰਕਾਰ ਜਿਹੜੀ ਕਹਿੰਦੀ ਸੀਗੀ ਅਸੀਂ ਘਰ ਘਰ ਨੌਕਰੀ ਦਿਆਂਗੇ, ਸਾਡੇ ਕੋਲ ਗੋਰੇ ਆ ਕੇ ਨੌਕਰੀਆਂ ਮੰਗਣਗੇ, ਨੌਕਰੀ ਇਹਨਾਂ ਨੇ ਦਿੱਤੀ ਨਹੀਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ, ਅੱਜ ਇਹਨਾਂ ਨੇ ਲਾਈਨਮੈਨ ਦੀ ਭਰਤੀ ਕੀਤੀ ਸੀਗੀ, ਜਿਹਦੇ ਚ ਚਾਰ ਸੌ ਲਾਈਨਮੈਨ ਭਰਤੀ ਕਰਨਾ ਸੀਗਾ, ਇੱਕ ਸੌ ਤਿਰਾਸੀ ਲਾਈਨਮੈਨ ਜਿਹੜੇ ਨੇ ਭਰਤੀ ਕੀਤੇ ਨੇ ਉਹ ਦੂਜੇ ਸੂਬਿਆਂ ਚੋਂ ਆਏ ਨੇ। ਅੱਜ ਪ੍ਰਵਾਸੀਆਂ ਨੇ, ਮੈਨੂੰ ਨਹੀਂ ਕਹਿਣਾ ਚਾਹੀਦਾ ਇਸ ਪਲੇਟਫਾਰਮ ਦੇ ਉੱਪਰ, ਹਰ ਬੰਦੇ ਨੂੰ ਹਿੰਦੁਸਤਾਨੀ, ਹਰ ਬੰਦੇ ਨੂੰ ਰਾਈਟ ਹੈ ਕਿਸੇ ਸੂਬੇ 'ਚ ਵੀ ਜਾਣ ਦਾ, ਲੇਕਿਨ ਜਦੋਂ ਸੂਬੇ ਦੀ ਲਾਅ ਐਂਡ ਆਰਡਰ ਇਦਾਂ ਦੀ ਖਰਾਬ ਹੋਵੇ, ਜਦੋਂ ਹਰ ਬੰਦਾ ਲਾ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਲਈ ਤਿਆਰ ਹੋਵੇ, ਜਦੋਂ ਇੱਕ ਦੂਜੇ ਨੂੰ ਮਾਰਨ ਲਈ ਤਿਆਰ ਹੋਣ, ਪੰਜਾਬੀਆਂ ਨੂੰ ਇਹਨਾਂ ਨੇ ਬਾਹਰ ਭਜਾਤਾ, ਸਾਡੀ ਜਨਰੇਸ਼ਨ ਆ ਸਰਕਾਰ ਖਾ ਗਈ, ਕੁਝ ਨਸ਼ਿਆਂ ਨੇ ਖਾ ਗਈ, ਕੁਝ ਇਮੀਗ੍ਰੇਸ਼ਨ ਨੇ ਖਾ ਗਈ, ਤੇ ਹੁਣ ਪ੍ਰਵਾਸੀਆਂ ਨੇ ਸਾਡਾ ਰਾਜ ਕਰਨਾ।
ਠੀਕ ਹੈ, ਠੀਕ ਹੈ, ਸਿੱਧਾ ਸਵਾਲ ਤੁਸੀਂ ਸਰਕਾਰ ਤੇ ਚੁੱਕ ਰਹੇ ਹੋ।
ਜੇ ਉਹ ਪਿੰਡ ਨੇ ਆ ਕੀਤਾ ਤੇ ਪਿੰਡ ਨੇ ਬਹੁਤ ਵਧੀਆ ਮਤਾ ਪਾਸ ਕੀਤਾ।
ਸਰਪੰਚ ਪਿੰਡ ਮੱਲੇਵਾਲ ਤੋਂ ਗੁਰਬਚਨ ਸਿੰਘ ਜੀ ਬਿੱਲੂ ਆਏ ਨੇ, ਮੈਂ ਸਵਾਗਤ ਕਰਦਾ ਉਹਨਾਂ ਦਾ। ਗੁਰਬਚਨ ਸਿੰਘ ਜੀ, ਮਤੇ ਨੂੰ ਕਿਵੇਂ ਦੇਖ ਰਹੇ ਹੋ? ਦੇਖੋ, ਸਿਆਸਤ 'ਚੋਂ ਆਵਾਜ਼ ਆਉਣੀ ਸੁਭਾਵਿਕ ਹੈ, ਉਹ ਆ ਰਹੀ ਹੈ।
ਸਾਡੇ ਨਾ ਜੀ ਆਪਸ ਦੇ ਵਿੱਚ ਨੇੜੇ ਤੇੜੇ ਕਈ ਪਿੰਡਾਂ ਦੇ ਵਿੱਚ ਇਹ ਸਮੱਸਿਆ ਆ ਚੁੱਕੀ ਹੈ। ਜਿਵੇਂ ਕਿ ਆਪਾਂ ਸੁਣਿਆ ਸੀ ਮੋਹਾਲੀ ਦੇ ਨੇੜੇ ਇੱਕ ਨੌਜਵਾਨ ਦਾ ਕਤਲ ਕਰਤਾ ਸੀ ਪ੍ਰਵਾਸੀ ਮਜ਼ਦੂਰ ਨੇ। ਜਦੋਂ ਇਹੋ ਜਿਹੇ ਹਾਲਾਤ ਪਿੰਡ ਦੇ ਵਿੱਚ ਬਣ ਜਾਂਦੇ ਆ, ਫਿਰ ਉਹਨਾਂ ਦੀ ਨਾ ਤਾਂ ਕੋਈ ਇਨਕੁਆਰੀ ਹੋ ਸਕਦੀ ਹੈ, ਨਾ ਉਹਨਾਂ ਦਾ ਕੋਈ ਪ੍ਰੋਪਰ ਐਡਰੈਸ ਹੁੰਦਾ ਹੈ। ਇਹ ਦਿੱਕਤ ਸਾਡੇ ਸਾਰੇ ਪਿੰਡਾਂ ਦੇ ਵਿੱਚ ਆ ਆ ਰਹੀ ਹੈ। ਮੇਰਾ ਪਿੰਡ ਇਹ ਜਿੱਥੇ ਮਤਾ ਪਿਆ ਚਹਿਲ ਦੇ ਬਿਲਕੁਲ ਨਾਲ ਹੈ। ਸਾਡੇ ਪਿੰਡ ਵੀ ਪਿਛਲੇ ਦਿਨੀ ਇੱਕ ਸਮੱਸਿਆ ਆਈ, ਜਿਵੇਂ ਹੋਲੀ ਦੀ ਤੁਸੀਂ ਗੱਲ ਕੀਤੀ ਹੈ ਕ੍ਰਿਸ਼ਨ ਜੀ, ਹੋਲੀ ਦੇ ਦਰਮਿਆਨ ਸਾਡੇ ਪਿੰਡ 'ਚ ਜਿਹੜੇ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਪਿੰਡਾਂ ਦੇ ਵਿੱਚ ਇਹਨਾਂ ਨੇ ਘਰ ਲੈ ਲਿਆ ਕੇ, ਜਿੱਦਾਂ ਫੈਕਟਰੀਆਂ ਹੈਗੀਆਂ ਸਾਡੇ ਚਹਿਲ ਦੇ ਨੇੜੇ, ਉਹ ਜਿਹੜੇ ਸਾਰੇ ਮਜ਼ਦੂਰ ਆ ਕੇ ਜਿੱਦਾਂ ਸਾਡੇ ਨਾਲ ਇਹਨਾਂ ਦਾ ਕੋਈ ਕਲਚਰ ਨਹੀਂ ਮੇਲ ਖਾਂਦਾ, ਇਹਨਾਂ ਨੇ ਫਿਰ ਆਪਣੇ ਹਿਸਾਬ ਨਾਲ ਹੁੜਦੁੰਗ ਡੀਜੇ ਲਾ ਕੇ ਹੁੜਦੁੰਗ ਮਚਾਉਂਦੇ ਆ।
ਜੀ
ਜਿਹੜੇ ਨੇੜੇ ਫਿਰ ਉਹ ਗਰੀਬ ਜਨਤਾ ਸਾਡੀ ਜਿਹੜੀ ਲੋਕਲ ਰਹਿੰਦੀ ਹੈ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਤੇ ਦੂਜਾ ਜਿਵੇਂ ਮੈਂ ਕਿਹਾ ਵੀ ਸਾਡਾ ਕਲਚਰ ਇਹਨਾਂ ਨਾਲ ਮੈਚ ਨਹੀਂ ਕਰਦਾ, ਇਹਨਾਂ ਦਾ ਰਹਿਣ ਸਹਿਣ ਹੈ ਜਿਹੜਾ ਉਹ ਵੀ ਬੜਾ ਅਲੱਗ ਤਰੀਕੇ ਦਾ ਹੈ। ਇਹ ਜਿਵੇਂ ਹੁਣ ਇਹ ਚਹਿਲ ਦੀ ਤਾਜ਼ੀ ਸਮੱਸਿਆ ਆਈ ਹੈ ਇੱਥੇ ਨਾ, ਮਤਲਬ ਮੈਂ ਉੱਥੇ ਦੇ ਸਰਪੰਚ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਨੇੜੇ ਤੇੜੇ ਦੇ ਘਰਾਂ ਦੇ ਵਿੱਚ ਇਹ ਜਦੋਂ ਰਹਿੰਦੇ ਆ ਤੇ ਬਾਹਰ ਨਿਕਲ ਕੇ ਉਦਾਂ ਹੀ ਨੰਗੇ ਨਹਾਉਣ ਲੱਗ ਜਾਂਦੇ ਆ, ਤੇ ਨਾ ਹੀ ਇਹਨਾਂ ਦਾ ਕੋਈ ਸਾਡੇ ਨਾਲ ਮੇਲ ਮਿਲਾਪ ਹੈ, ਸਾਡੇ ਕਲਚਰ ਨਾਲ ਮੈਚ ਨਹੀਂ ਕਰਦਾ।
ਜੀ
ਇਸ ਕਰਕੇ ਇਹ ਸਾਨੂੰ ਜਿਹੜੀ ਸਮੱਸਿਆ ਹੈ ਬਹੁਤ ਜ਼ਿਆਦਾ ਆਉਂਦੀ ਹੈ। ਤੇ ਮਤਲਬ ਇਹ ਇਹ ਪੰਜਾਬ ਦੀ ਦਿਨ ਪਰ ਦਿਨ ਇਹ ਚੀਜ਼ ਜਿਹੜੀ ਵੱਧ ਰਹੀ ਹੈ, ਸਰਕਾਰ ਇਹਦੇ ਤੇ ਬਿਲਕੁਲ ਧਿਆਨ ਦੇਵੇ।
ਭਾਵ ਤੁਸੀਂ ਕਲਚਰ, ਉਹਨਾਂ ਦੇ ਰਹਿਣ ਸਹਿਣ ਤੇ ਸਵਾਲ ਚੁੱਕ ਰਹੇ ਹੋ ਕਿ ਬੜਾ ਮੰਦਭਾਗੀ ਗੱਲ ਹੈ। ਦੇਖੋ, ਜੇ ਕਿਤੇ ਜੁਰਮ ਹੋ ਰਿਹਾ ਹੈ, ਨਹੀਂ ਹੋਣਾ ਚਾਹੀਦਾ, ਵੈਰੀਫਿਕੇਸ਼ਨਸ ਬੜੀਆਂ ਠੋਸ ਹੋਣੇ ਚਾਹੀਦੀਆਂ ਨੇ। ਮਲਹੋਤਰਾ ਜੀ, ਕਿਵੇਂ ਦੇਖ ਰਹੀ ਹੈ ਸਰਕਾਰ ਇਸ ਪੂਰੇ ਸਿਨੈਰੀਓ ਨੂੰ, ਕਿਉਂਕਿ ਸੱਤ ਹਜ਼ਾਰ ਦੀ ਗਿਣਤੀ ਪ੍ਰਵਾਸੀਆਂ ਦੀ ਹੈ? ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਪੰਜਾਬ ਦਾ ਬੱਚਾ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਕੰਮ ਕਰਨ ਦਾ ਇੱਛੁਕ ਨਹੀਂ ਹੈ। ਜਿੰਨੇ ਸਰਵੇ ਆਏ ਬਿਆਨ ਕਰਦੇ ਹੈ ਕਿ ਪੰਜਾਹ ਲੱਖ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਪ੍ਰਵਾਸੀ ਕੰਮ ਕਰਦਾ ਹੈ। ਮਲਹੋਤਰਾ ਜੀ।
ਦੇਖੋ ਕ੍ਰਿਸ਼ਨ ਜੀ, ਇਸ ਦੇਸ਼ ਦਾ ਜਿਹੜਾ ਵੀ ਕੋਈ ਨਾਗਰਿਕ ਹੈ, ਬਾਸ਼ਿੰਦਾ ਹੈ, ਉਹ ਸਾਡਾ ਭਰਾ ਭੈਣ ਹੈਗੇ ਹੈ, ਇਸ ਵਿੱਚ ਕੋਈ ਸ਼ੱਕ ਨਹੀਂ। ਔਰ ਸਾਡਾ ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ ਕਿ ਉਹ ਦੇਸ਼ ਵਿੱਚ ਕਿਧਰੇ ਵੀ ਜਾ ਕੇ ਵਸਣ, ਕੋਈ ਵੀ ਕੰਮ ਕਰਨ ਜਿਹੜਾ ਕਿ ਕਾਨੂੰਨੀ ਤੌਰ ਤੇ ਜਾਇਜ਼ ਹੈਗਾ। ਪਰ ਇਹ ਗੱਲ ਵੀ ਆਪਾਂ ਨੂੰ ਮੰਨਣੀ ਪਏਗੀ ਕਿ ਜ਼ਿਆਦਾਤਰ ਜਿਹੜੇ ਪ੍ਰਵਾਸੀ ਭੈਣ ਭਰਾ ਆਉਂਦੇ ਹੈ, ਉਹ ਘੱਟ ਪੜ੍ਹੇ ਲਿਖੇ ਹੁੰਦੇ ਹੈਗੇ ਹੈ, ਔਰ ਅਗਰ ਕਿਸੇ ਪਿੰਡ ਵਿੱਚ ਉਹ ਜ਼ਿਆਦਾ ਗਿਣਤੀ 'ਚ ਵੱਧ ਜਾਂਦੇ ਆ ਔਰ ਉੱਥੇ ਅਗਰ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਆਉਂਦੀ ਹੈ ਜਾਂ ਕ੍ਰਾਈਮ ਵੱਧ ਜਾਂਦਾ ਹੈ, ਤਾਂ ਉੱਥੇ ਦੀ ਜਿਹੜੀ ਗ੍ਰਾਮ ਸਭਾ ਜਾਂ ਗ੍ਰਾਮ ਪੰਚਾਇਤ ਹੈ, ਉਸ ਨੂੰ ਆਪਣੇ ਪਿੰਡ ਦੇ ਹੱਕ ਵਿੱਚ ਜੋ ਵੀ ਲੋੜੀਂਦੇ ਫੈਸਲੇ ਲੈਣ ਦੀ ਲੋੜ ਹੈ, ਉਹ ਫੈਸਲੇ ਲੈਣ ਦਾ ਹੱਕ ਹੈਗਾ।
ਜੀ
ਸੋ ਇਸ ਨੂੰ ਦੇਖਦੇ ਹੋਏ ਜੋ ਵੀ ਪਿੰਡ ਦੀ ਪੰਚਾਇਤ ਨੇ ਫੈਸਲਾ ਲਿੱਤਾ, ਮੈਂ ਸਮਝਦਾ ਕਿ ਬਹੁਤ ਸੋਚ ਸਮਝ ਕੇ ਉਹਨਾਂ ਨੇ ਲਿੱਤਾ ਹੋਏਗਾ। ਔਰ ਇੱਕ ਥੋੜਾ ਜਿਹਾ ਇਹ ਲੈਸਨ ਵੀ ਜਿਹੜਾ ਹੈ ਉਹ ਉਹਨਾਂ ਲੋਕਾਂ ਲਈ ਹੋ ਜਾਂਦਾ ਹੈ ਕਿ ਬਈ ਜੇ ਅਸੀਂ ਕਿਧਰੇ ਜਾ ਕੇ ਵਸ ਰਹੇ ਹਾਂ ਤਾਂ ਸਾਨੂੰ ਇੱਕ ਬੜੇ ਸਭਿਆ ਤਰੀਕੇ ਦੇ ਨਾਲ ਉੱਥੇ ਬਿਹੇਵ ਕਰਨਾ ਚਾਹੀਦਾ ਹੈ, ਉੱਥੇ ਦੇ ਲੋਕਲ ਲੋਕਾਂ ਲਈ ਪ੍ਰੋਬਲਮਸ ਨਹੀਂ ਕ੍ਰੀਏਟ ਕਰਨਾ ਚਾਹੀਦੀਆਂ। ਬਾਕੀ ਜਿਹੜਾ ਦੇਖੋ ਇਹ ਕਲਚਰ ਦੀ ਗੱਲ ਹੈਗੀ ਹੈ, ਮੈਂ ਸਮਝਦਾ ਕਿ ਸਾਡੇ 'ਚ ਇੰਨੀ ਸਹਿਨਸ਼ੀਲਤਾ ਹੋਣੀ ਚਾਹੀਦੀ ਹੈ ਕਿ ਸਾਡੇ ਗੁਰੂ ਸਾਹਿਬ ਨੇ ਕਿਹਾ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਕ।
ਠੀਕ
ਕਲਚਰ ਦਾ ਕੋਈ ਗੱਲ ਨਹੀਂ, ਸਾਨੂੰ ਸਾਰੇ ਕਲਚਰਸ ਨੂੰ ਆਪਣਾ ਯਾਨੀ ਕਿ ਐਕਸੈਪਟ ਕਰਨਾ ਚਾਹੀਦਾ, ਟੋਲਰੇਟ ਕਰਨਾ ਚਾਹੀਦਾ ਹੈਗਾ। ਲੇਕਿਨ ਇਹ ਵੀ ਹੈ ਕਿ ਵੀ ਅਗਰ ਕੋਈ ਲੋਕ ਕਾਨੂੰਨ ਵਿਵਸਥਾ ਖਰਾਬ ਕਰਦੇ ਨੇ, ਉਹਨਾਂ ਲਈ ਵੀ ਇੱਕ ਲੈਸਨ ਹੋਣਾ ਚਾਹੀਦਾ। ਸੋ ਅਗਰ ਹੁਣ ਇਹ ਇਧਰੋਂ ਸ਼ਿਫਟ ਕਰਕੇ ਕਿਧਰੇ ਹੋਣ ਜਾਣਗੇ ਹੋਰ ਜਾਣਗੇ ਤਾਂ ਇਹਨਾਂ ਨੂੰ ਧਿਆਨ 'ਚ ਰਹੇਗਾ ਕਿ ਅਸੀਂ ਉੱਥੋਂ ਇਸ ਤਰ੍ਹਾਂ ਕੱਢੇ ਗਏ ਹਾਂ, ਅਸੀਂ ਗਲਤ ਕੰਮ ਨਾ ਕਰੀਏ।
ਠੀਕ
ਸੋ ਮੇਰੇ ਖਿਆਲ ਨਾਲ
ਠੀਕ ਸੰਧੂ ਸਾਹਿਬ, ਸੰਧੂ ਸਾਹਿਬ ਦੇਖੋ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਭ ਕੁਝ ਹੋਵੇ ਤਾਂ ਠੀਕ ਹੈ, ਪਰ ਪਿੰਡ ਵਾਲਿਆਂ ਦਾ ਮਲਾਲ ਕਿਵੇਂ ਦੇਖਦੀ ਹੈ ਕਾਂਗਰਸ ਪੂਰੇ?
ਗ੍ਰਾਮ ਪੰਚਾਇਤ ਨੇ ਆਪਣੇ ਹੱਕਾਂ ਨੂੰ ਇਸਤੇਮਾਲ ਕਰਦੇ ਹੋਏ ਫੈਸਲਾ ਲਿੱਤਾ।
ਦੇਖੋ, ਇਹਦੇ ਦੋ ਹੀ ਕਨਸੀਕੁਐਂਸਿਸ ਨੇ, ਜਾਂ ਤਾਂ ਪੰਜਾਬ ਦੇ ਨੌਜਵਾਨ ਕੰਮ ਕਰਨ ਲੱਗ ਜਾਣ, ਜੇ ਨਹੀਂ ਕਰਨਗੇ ਇੰਡਸਟਰੀ ਕਿਵੇਂ ਚੱਲੇਗੀ? ਦੂਜਾ ਸਵਾਲ। ਤੀਜਾ ਵੱਡਾ ਸਵਾਲ, ਜਾਂ ਪ੍ਰਵਾਸੀ ਮਜ਼ਦੂਰਾਂ ਨੂੰ ਸਮਝਣਾ ਪਏਗਾ ਕਿ ਕਾਇਦੇ ਕੀ ਨੇ, ਸਭ ਕੁਝ ਠੀਕ ਹੋਣਾ ਚਾਹੀਦਾ, ਕਾਨੂੰਨ ਮੁਤਾਬਕ ਰਹੇ, ਕੋਈ ਦਿੱਕਤ ਪਰੇਸ਼ਾਨੀ ਵਾਲੀ ਕੋਈ ਗੱਲ ਹੀ ਨਹੀਂ।
ਦੇਖੋ, ਇਹ ਨਾ ਇੱਕ ਬੜਾ ਸੀਰੀਅਸ ਇਸ਼ੂ ਆ ਜਿਹੜਾ ਆਪਾਂ ਨੂੰ ਅੱਗੇ ਇਹਦੀ ਪ੍ਰੋਬਲਮਸ ਆਉਣਗੀਆਂ। ਅਕਸਰ ਤੁਸੀਂ ਵੇਖਿਆ ਵੀ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਆਲਮੋਸਟ ਇਹਨਾਂ ਦੇ ਇੱਕ ਵੱਖੋ ਵੱਖਰੇ ਇਲਾਕੇ ਹੋ ਗਏ। ਮੈਂ ਹੁਣ ਡਿਬੇਟ ਕਰਦੇ ਕਰਦੇ ਅੰਮ੍ਰਿਤਸਰ ਦੇ ਜੇ ਮੈਂ ਝਾਤੀ ਮਾਰੀ ਤੇ ਘੱਟੋ ਘੱਟ ਨਹੀਂ ਅੱਠ ਇਹਨਾਂ ਦੀਆਂ ਵੱਖਰੀਆਂ ਹੀ ਬਸਤੀਆਂ ਨੇ ਜਿੱਥੇ ਇਹ ਹੀ ਰਹਿੰਦੇ ਨੇ। ਮੈਂ ਮੁਹਾਲੀ ਦੇ ਵਿੱਚ ਜਾਵਾਂ, ਚੰਡੀਗੜ੍ਹ ਦੇ ਵਿੱਚ ਜਾਈਏ, ਸਰਾਣੀ ਯੂਟੀ ਦੇ ਵਿੱਚ ਜਾਈਏ ਤੇ ਤੁਸੀਂ ਕਿਸੇ ਨਾਲ ਪੰਜਾਬੀ 'ਚ ਗੱਲ ਕਰੋ, ਉਹ ਕੋਈ ਹਿੰਦੀ 'ਚ ਗੱਲ ਕਰਦਾ। ਹਿੰਦੀ 'ਚ ਗੱਲ ਕਰਨੀ ਕੋਈ ਮਾੜੀ ਗੱਲ ਨਹੀਂ, ਆਪਾਂ ਦੇਸ਼ 'ਚ ਰਹਿੰਦੇ ਹਾਂ, ਵਧੀਆ ਗੱਲ ਆ। ਪਰ ਪੰਜਾਬ ਦੇ ਵਿੱਚ ਰਹਿ ਕੇ ਜਦੋਂ ਹਿੰਦੀ ਦੀ ਗੱਲ ਕਰਦਾ, ਇਹਦਾ ਮਤਲਬ ਇਹ ਸਾਰੇ ਦੇ ਸਾਰੇ ਉੱਥੇ ਪ੍ਰਵਾਸੀ ਆ ਗਏ, ਵਸ ਗਏ ਨੇ। ਹੁਣ ਆਪਾਂ ਇੱਥੇ ਡਿਬੇਟ ਕਰਕੇ ਚੱਲ ਜਾਂਗੇ, ਜਿਨ੍ਹਾਂ ਨੂੰ ਮੁਸ਼ਕਿਲ ਹੈ ਮੁਸ਼ਕਿਲ ਉਹਨਾਂ ਨੂੰ। ਜਿਹੜੇ ਪ੍ਰਵਾਸੀ ਪਹਿਲੋਂ ਆਏ ਸੀ ਗਾ ਉਹਨਾਂ ਦੀ ਤੀਸਰੀ ਜਨਰੇਸ਼ਨ ਆ ਗਈ, ਉਹ ਇੱਥੇ ਪੰਜਾਬ 'ਚ ਜੰਮੀ, ਪੰਜਾਬ ਦੇ ਵਿੱਚ ਪਲੀ, ਉਹਨਾਂ ਨੂੰ ਪੰਜਾਬ ਦਾ ਪਾਣੀ ਲੱਗਾ। ਉਹ ਕਿਉਂਕਿ ਆਪਣੇ ਆਪ ਨੂੰ ਹੁਣ ਉੱਧਰ ਦੇ ਯੂਪੀ ਬਿਹਾਰ ਦੇ ਮੰਨਦੇ ਨਹੀਂਗੇ, ਉਹ ਮੰਨਦੇ ਆਪਣੇ ਆਪ ਨੂੰ ਪੰਜਾਬੀ। ਹੁਣ ਪੰਜਾਬੀਆਂ ਦਾ ਸੁਭਾਅ ਥੋੜਾ ਹੋਰ ਤਰੀਕੇ ਦਾ ਹੈ, ਪੰਜਾਬੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਵੀ ਇਹ ਸਾਡੇ ਨਾਲ ਜਿਹੜੇ ਕਿਉਂ ਇੱਕ ਤਰੀਕੇ ਨਾਲ ਰਹਿੰਦੇ ਨੇ। ਔਰ ਜਿਹੜੀ ਕਲਚਰ ਦੀ ਗੱਲ ਹੈ ਸਭ ਤੋਂ ਜ਼ਰੂਰੀ ਆ, ਕਲਚਰ ਸਾਡਾ ਤੇ ਉਹਨਾਂ ਦਾ ਮੇਲ ਨਹੀਂ ਖਾਂਦਾ। ਔਰ ਇਹਨੂੰ ਤਰੀਕੇ ਨਾਲ ਕੋਈ ਕਮੇਟੀਆਂ ਬਣਾ ਕੇ ਪਿੰਡ ਦੀਆਂ, ਕੋਈ ਸ਼ਹਿਰਾਂ ਦੀਆਂ, ਕੋਈ ਰਾਜਸੀ ਦਖਲ ਦੇ ਕੇ ਇਹਨਾਂ ਨੂੰ ਇਹਨਾਂ ਦੇ ਵਿੱਚ ਜਿਹੜੀ ਖਾਈ ਆ ਉਹਨੂੰ ਮਿਟਾਉਣਾ ਚਾਹੀਦਾ। ਜੇ ਅਸੀਂ ਇਸ ਖਾਈ ਨੂੰ ਨਾ ਮਿਟਾਇਆ, ਇਹ ਖਾਈ ਦਿਨ ਬ ਦਿਨ ਵੱਧਦੀ ਜਾਣੀ ਹੈ।
ਜੀ
ਖਾਈ 'ਚ ਦੋਨੇ ਮੁਆਸ਼ਰੇ ਦੇ ਲੋਕ ਡਿੱਗਣਗੇ ਤੇ ਨੁਕਸਾਨ ਅਲਟੀਮੇਟਲੀ ਸਾਡੇ ਇੰਡੀਆ ਦਾ ਹੋਣਾ, ਜਿਹੜੀ ਬੜੀ ਮਾੜੀ ਗੱਲ ਆ। ਔਰ ਇਸ ਚੀਜ਼ ਨੂੰ ਸੀਰੀਅਸਲੀ ਬਿਲਕੁਲ ਇਹਦੇ ਵਾਸਤੇ ਕੋਈ ਵੱਖਰਾ ਵਿੰਗ ਬਣਾ ਕੇ ਔਰ ਇਹਦੇ ਵਾਸਤੇ ਜਿਹੜੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ। ਜੇ ਆਪਾਂ ਇਹਦੀ ਗੱਲ ਨਹੀਂ ਕਰਾਂਗੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰੀ ਆ, ਤੁਹਾਨੂੰ ਮੈਂ ਦੱਸਣ ਡਿਆ, ਇਹ ਖਤਰਨਾਕ ਮੋੜ ਲੈ ਸਕਦਾ। ਕਿਉਂ? ਹੁਣ ਪਿੰਡਾਂ ਦੇ ਸਰਪੰਚ, ਕਾਉਂਸਲਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਐਮਐਲਏ ਵੀ ਇਹਨਾਂ ਦੇ ਬਣ ਜਾਣ, ਫਿਰ ਗਾਂਹ ਮੰਤਰੀ ਵੀ ਬਣ ਜਾਣਗੇ, ਫਿਰ ਆਪਣਾ ਪੰਜਾਬ ਦਾ ਕੀ ਬਣੂਗਾ? ਸੋ ਇਹ ਗੱਲ ਆ, ਇਸ ਚੀਜ਼ ਨੂੰ ਸੀਰੀਅਸਲੀ ਆਪਾਂ ਨੂੰ ਸੋਚਣਾ ਚਾਹੀਦਾ।
ਠੀਕ ਹੈ, ਸਨੀ ਜੀ।
ਦੇਖੋ ਕਿਸ਼ਨ ਜੀ, ਜਿਹੜੀ ਮੇਅਰ ਸਾਹਿਬ ਆਪਣਾ ਸਰਪੰਚ ਸਾਹਿਬ ਬੈਠੇ, ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਦੇਖੋ ਉਹਨਾਂ ਦੇ ਦੋ ਬੇਸਿਕ ਪੁਆਇੰਟ ਨੇ ਜਿਹਦੇ ਕਰਕੇ ਇਹ ਜਿਹੜਾ ਮਤਾ ਹੈ ਪੰਚਾਇਤ ਨੂੰ ਪਾਣਾ ਪਿਆ। ਪਹਿਲੀ ਗੱਲ ਹੈ ਵੀ ਜਿਹੜੀ ਉਹਨਾਂ ਨੇ ਦੱਸਿਆ ਵੀ ਜਿਹੜਾ ਉੱਥੇ ਸਿਚੁਏਸ਼ਨ ਪਿੰਡ ਦੇ ਵਿੱਚ ਕ੍ਰੀਏਟ ਕੀਤੀ ਗਈ, ਹੁੱਲੜਬਾਜ਼ੀ ਕੀਤੀ ਗਈ। ਦੂਸਰੀ ਵੈਰੀਫਿਕੇਸ਼ਨ ਨਾ ਹੋਣਾ। ਦੇਖੋ ਜਿਹੜਾ ਇਹ ਹੁੱਲੜਬਾਜ਼ੀ ਕਰਨਾ ਦਾ ਵੈਰੀਫਿਕੇਸ਼ਨ ਨਾ ਹੋਣਾ, ਇਹ ਡਾਇਰੈਕਟਲੀ ਸਰਕਾਰ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਨਾਲ ਤੇ ਇਨਫੋਰਸਮੈਂਟ ਏਜੰਸੀਆਂ ਦੇ ਨਾਲ ਜੁੜਿਆ। ਦੇਖੋ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸਪੈਸੀਫਿਕਲੀ ਇੱਕ ਪਾਇਆ ਗਿਆ ਸੀ, ਨੋਟੀਫਿਕੇਸ਼ਨ ਕੱਢੀ ਗਈ ਸੀ ਵੀ ਕੋਈ ਵੀ ਤੁਹਾਡਾ ਮਕਾਨ ਰੈਂਟ ਤੇ ਰਹਿੰਦਾ ਤਾਂ ਉਹਦਾ ਵੈਰੀਫਿਕੇਸ਼ਨ ਪ੍ਰੋਸੈਸ ਜਿਹੜਾ ਮਕਾਨ ਮਾਲਕ ਆ ਉਹ ਅੜਤਾਲੀ ਘੰਟੇ ਦੇ ਵਿੱਚ ਪੂਰਾ ਕਰੇਗਾ, ਨਹੀਂ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਹੋਏਗੀ। ਅਗਰ ਇਹ ਜੇ ਜਿਹੜੇ ਕਾਨੂੰਨ ਜਿਹੜੇ ਬਣੇ ਹੋਏ ਆ, ਅਗਰ ਉਹਨਾਂ ਨੂੰ ਸਖਤੀ ਨਾਲ ਲਾਗੂ ਕੀਤਾ ਜਾਏਗਾ। ਦੇਖੋ ਇਸ ਪਿੰਡਾਂ ਦੇ ਵਿੱਚ ਇਹ ਨਹੀਂ ਵੀ ਉਹ ਅੱਜ ਰਹਿਣਾ ਸ਼ੁਰੂ ਹੋਏ ਆ, ਉਹ ਪਹਿਲਾਂ ਵੀ ਰਹਿੰਦੇ ਸੀ, ਪਰ ਜਿਸ ਤਰੀਕੇ ਦਾ ਮਾਹੌਲ ਇੱਕ ਕ੍ਰੀਏਟ ਕੀਤਾ ਜਾ ਰਿਹਾ, ਪਿੰਡ ਦੇ ਵਿੱਚ ਲੜਾਈਆਂ ਹੋ ਰਹੀਆਂ, ਪਿੰਡ ਵਾਸੀਆਂ ਨੂੰ ਡਰਾਇਆ ਜਾ ਰਿਹਾ, ਕਤਲ ਤੱਕ ਹੋ ਰਹੇ ਆ, ਤਾਂ ਐਨਫੋਰਸਮੈਂਟ ਏਜੰਸੀ ਔਰ ਕਿੱਥੇ ਤੱਕ ਸਰਕਾਰ ਦੀ ਜਿਹੜੀ ਨਾਕਾਮੀ ਆ ਉਹਦੇ ਕਰਕੇ ਪੰਚਾਇਤਾਂ ਨੂੰ ਹੁਣ ਇਹੋ ਜਿਹੇ ਮਤਾ ਪਾਣੇ ਪੈ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਉਹ ਸੁਰੱਖਿਅਤ ਜਿਹੜਾ ਹੈਗਾ ਮਹਿਸੂਸ ਕਰ ਰਹੇ ਆ। ਔਰ ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਵੀ ਅਗਰ ਕੋਈ ਵੀ ਸਾਡੇ ਪੰਜਾਬ ਦੇ ਵਿੱਚ ਆਉਂਦਾ, ਸਾਰਿਆਂ ਨੂੰ ਜੀ ਆਇਆਂ ਨੂੰ ਆ, ਪਰ ਆਪਣੇ ਕਾਗਜ਼ ਪੂਰੇ ਕਰਕੇ ਆਪਣੀ ਵੈਰੀਫਿਕੇਸ਼ਨ ਕਰਕੇ ਲੀਗਲੀ ਤਰੀਕੇ ਨਾਲ ਜਿੱਥੇ ਮਰਜ਼ੀ ਰਵੇ। ਔਰ ਸੈਕਿੰਡ ਲਾਅ ਇਹ ਵੀ ਕਹਿੰਦਾ ਵੀ ਜਿੱਥੇ ਵੀ ਤੁਸੀਂ ਰਹਿਣਾ, you have to live in peace and harmony, ਔਰ ਸੁਸਾਇਟੀ ਦਾ ਜਿਹੜਾ ਇੱਕ ਹੈਗਾ ਇੱਕ ਸੁਸਾਇਟੀ ਨੂੰ ਅਡਾਪਟ ਕਰਕੇ ਰਹਿਣਾ। ਤਾਂ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਸਾਡੀ ਸਰਕਾਰ ਦੀ ਨਲਾਇਕੀ ਹੈ, ਐਨਫੋਰਸਮੈਂਟ ਏਜੰਸੀ ਦੀ ਨਲਾਇਕੀ ਹੈ ਵੀ ਜਿਹੜੀ ਵੈਰੀਫਿਕੇਸ਼ਨ ਜਿਹੜੀਆਂ ਦੋ ਦਿਨ ਦੇ ਵਿੱਚ ਹੋਣੀਆਂ ਚਾਹੀਦੀਆਂ ਸੀ, ਉਹ ਛੇ ਛੇ ਮਹੀਨੇ ਕਈ ਸਾਲ ਹੋ ਗਏ ਵੈਰੀਫਿਕੇਸ਼ਨਾਂ ਨਹੀਂ ਹੋ ਪਾ ਰਹੀਆਂ। ਤਾਂ ਇਹਦੇ ਲਈ ਅਸੀਂ ਪੰਚਾਇਤਾਂ ਨੂੰ ਨਾ ਜ਼ਿੰਮੇਵਾਰ ਕਰਦੇ ਹੋਈਏ, ਉਹਨਾਂ ਨੂੰ ਤਾਂ ਆਪਣੀ ਸੁਰੱਖਿਆ ਨੂੰ ਦੇਖਦੇ ਹੋਏ, ਆਪਣੇ ਬੱਚਿਆਂ ਦੀ ਸੁਰੱਖਿਆ, ਮਾਹੌਲ ਖਰਾਬ ਨਾ ਹੋਵੇ, ਇਹ ਜਿਹੇ ਸਟੈਪ ਲੈਣੇ ਪੈ ਰਹੇ ਆ। ਔਰ ਇਹ ਜਿਹੇ ਸਟੈਪ ਅੱਗੇ ਨਾ ਲਿੱਤੇ ਜਾਣ, ਪੰਜਾਬ ਦਾ ਮਾਹੌਲ ਠੀਕ ਰੱਖਿਆ ਜਾਵੇ, ਉਹਦੇ ਲਈ ਸਰਕਾਰ ਨੂੰ ਆਪਣੀ ਐਨਫੋਰਸਮੈਂਟ ਏਜੰਸੀ ਨੂੰ ਤਕੜੇ ਤਰੀਕੇ ਜਿਹੜੇ ਹੈਗੇ ਆ ਆਰਡਰਸ ਦੇਣੇ ਪੈਣੇ।
ਠੀਕ ਠੀਕ ਮਲਹੋਤਰਾ ਜੀ, ਕਿਵੇਂ ਇਨਸ਼ੋਰ ਕਰਵਾ ਰਹੇ ਹੋ ਜਿਵੇਂ ਅਕਾਲੀ ਦਲ ਨੇ ਸਵਾਲ ਚੁੱਕਿਆ? ਦੇਖੋ, ਹਾਲਾਂਕਿ ਵੱਡੀ ਗਿਣਤੀ ਵਿੱਚ ਵੈਰੀਫਿਕੇਸ਼ਨਸ ਹੁੰਦੀਆਂ ਨੇ, ਪਰ ਜੇ ਨਹੀਂ ਵੀ ਹੋ ਰਹੇ।
ਇਸੇ ਜੀ, ਮੈਨੂੰ ਲੱਗਦਾ ਮੈਨੂੰ ਭੁੱਲ ਰਹੇ ਹੋ ਤੁਸੀਂ।
ਆ ਰਿਹਾ, ਮੈਂ ਤੁਹਾਡੇ ਕੋਲ ਆ ਗਿਆ ਜੀ, ਆ ਗਿਆ। ਇਸ ਤੋਂ ਬਾਅਦ ਛੋਟਾ ਜਿਹਾ ਰਿਐਕਸ਼ਨ ਬੜਾ ਇੰਪੋਰਟੈਂਟ ਰਹੇਗਾ। ਨਹੀਂ ਭੁੱਲ ਰਿਹਾ ਤੂੰ, ਕਿੱਦਾਂ ਭੁੱਲ ਸਕਦੇ ਤੁਹਾਨੂੰ ਅਸੀਂ?
ਕ੍ਰਿਸ਼ਨ ਕ੍ਰਿਸ਼ਨ ਜੀ, ਕਾਨੂੰਨ ਮੁਤਾਬਕ ਜੋ ਜੋ ਕਾਰਵਾਈ ਕਰਨ ਦੀ ਲੋੜ ਹੈ ਉਹ ਸਾਡੀ ਸਰਕਾਰ ਦੀ ਤਹਿਤ ਕੀਤੀ ਜਾ ਰਹੀ ਹੈ।
ਬਹੁਤ ਘੱਟ ਸ਼ਬਦਾਂ 'ਚ ਪਲੀਜ਼।
ਮੈਂ ਸਨੀ ਜੀ ਨੂੰ ਚੈਲੰਜ ਕਰਦਾ ਕਿ ਦਸ ਬੰਦਿਆਂ ਦੇ ਨਾਮ ਲਿਖ ਕੇ ਦੇ ਦੇਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ। ਪਰ ਜਿਹੜਾ ਇਹ ਸਰਕਾਰ ਲੋਕਾਂ ਦੀ ਆਪਸੀ ਲੜਾਈ ਝਗੜੇ ਲਈ, ਇੱਕ ਮਿੰਟ,
ਠੀਕ ਠੀਕ, ਚੈਲੰਜ ਕਰਤਾ ਤੁਸੀਂ, ਮੈਂ ਇੰਤਜ਼ਾਰ ਕਰਾਂਗਾ ਕਿ ਸਨੀ ਜੀ ਸ਼ਾਇਦ ਤੁਹਾਡੇ ਧਿਆਨ 'ਚ ਕੋਈ ਮਸਲਾ
ਸਰ ਜਿਹੜਾ ਮੋਹਾਲੀ ਮੋਹਾਲੀ
ਔਰ
ਆਪਾਂ ਨੇ ਆਪਣੇ ਧਿਆਨ 'ਚ
ਮੋਹਾਲੀ
ਮੇਰਾ
ਲਿਆਓ, ਆਪਾਂ ਡਿਲੀਵਰ ਕਰ
ਮੈਂ
ਜਵਾਬ ਪੂਰਾ ਨਹੀਂ ਹੋਇਆ,
ਦਾਂਗੇ। ਠੀਕ ਹੈ, ਠੀਕ,
ਮੋਹਾਲੀ ਦਾ ਮੋਹਾਲੀ ਦਾ ਦੇ ਦੇਣਾ ਜੀ।
ਸੰਦੀਪ ਜੀ, ਤੁਹਾਡੇ
ਮੇਰਾ ਜਵਾਬ ਪੂਰਾ
ਬਿਰਾਗੀ ਸਾਹਿਬ,
ਚੈਲੰਜ ਮੈਂ ਐਕਸੈਪਟ
ਮੋਹਾਲੀ ਜਦੋਂ ਕਤਲ ਹੋਇਆ,
ਬਿਰਾਗੀ ਸਾਹਿਬ,
ਪੂਰਾ ਨਹੀਂ ਹੋਇਆ,
ਕਰਦਾ ਮਲੋ ਮਲਹੋਤਰਾ
ਠੀਕ ਹੈ,
ਮੋਹਾਲੀ ਜਦੋਂ
ਜੀ ਦਾ।
ਮੇਰਾ
ਕਤਲ ਹੋਇਆ।
ਆ ਗਿਆ ਮੈਂ ਮਲਹੋਤਰਾ
ਜੀ,
ਜਵਾਬ ਪੂਰਾ ਨਹੀਂ ਹੋਇਆ,
ਜੀ, ਸਨੀ ਜੀ ਆ
ਚੈਲੰਜ ਮੈਂ ਐਕਸੈਪਟ
ਮੇਰਾ ਜਵਾਬ ਕ੍ਰਿਸ਼ਨ ਜੀ ਮੇਰਾ
ਗਿਆ। ਦੇਖੋ, ਚਰਚਾ ਡੀਰੇਲ
ਕਰਦਾ, ਮੈਂ ਪੰਜਾਹ ਪੰਜਾਹ ਬੰਦਿਆਂ ਦੇ ਨਾਮ
ਜਵਾਬ ਪੂਰਾ ਨਹੀਂ ਹੋਇਆ,
ਹੋ ਗਈ, ਫਿਰ ਸਮਾਂ ਘਟੇਗਾ।
ਇਹਨਾਂ ਨੂੰ।
ਕ੍ਰਿਸ਼ਨ ਜੀ ਮੇਰਾ ਜਵਾਬ ਪੂਰਾ ਨਹੀਂ ਹੋਇਆ, ਇੱਕ ਇੱਕ ਮੈਨੂੰ ਜਵਾਬ ਦੇਣ ਦਿਓ।
ਬੈਰਾਗੀ ਜੀ, ਦੇਖੋ,
ਇੱਕ ਜਵਾਬ ਦੇਣ ਦਿਓ, ਇੱਕ ਇੱਕ ਲਾਈਨ ਦਾ ਜਵਾਬ ਦੇਣ ਦਿਓ।
ਹਾਂ ਹਾਂ, ਕਰੋ, ਕੰਪਲੀਟ ਕਰੋ ਪਲੀਜ਼, ਘੱਟ ਸ਼ਬਦ। ਹੂੰ ਹੂੰ
ਜਿਹੜੀ ਸਰਕਾਰ ਆਪਣੇ ਮਿਨਿਸਟਰ ਦੇ ਨਸ਼ੇ ਵੇਚਣ ਦੀ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਨਹੀਂ ਸੀ, ਉਹ ਅੱਜ ਪ੍ਰਵਾਸੀਆਂ ਦੇ ਝਗੜਿਆਂ ਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਨ।
ਉਹ ਮਾਫੀ ਮੰਗ ਕੇ ਗਏ ਆ, ਅਰਵਿੰਦ ਕੇਜਰੀਵਾਲ ਮਾਫੀ ਮੰਗ ਕੇ ਗਿਆ, ਉਹਨੂੰ ਤੁਸੀਂ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਆ।
ਔਰ ਜਨਾਬ, ਆਪਣੇ ਮਿਨਿਸਟਰ ਦੀ
ਉਹ ਸ਼ਰਮ ਕਰੋ,
ਦੇਖੋ, ਉਹ ਇੱਕ
ਜ਼ਿੰਮੇਵਾਰੀ ਨਹੀਂ
ਉਹ
ਚਰਚਾ ਡੀਰੇਲ ਹੋ ਜਾਏਗੀ,
ਚੁੱਕੀ ਤੁਸੀਂ,
ਬਾਰ-ਬਾਰ ਇੱਕੋ ਹੀ ਗੱਲ,
ਫਿਰ ਚਰਚਾ ਡੀਰੇਲ ਹੋ ਜਾਏਗੀ।
ਆਪਣੇ ਮਿਨਿਸਟਰ ਦੀ
ਦੇਖੋ, ਉਹਨਾਂ ਨੇ ਵੀ
ਬਾਰ-ਬਾਰ ਇੱਕੋ ਹੀ ਗੱਲ।
ਜ਼ਿੰਮੇਵਾਰੀ ਨਹੀਂ ਚੁੱਕੀ ਤੁਸੀਂ,
ਪੋਲੀਟੀਕਲ ਸਵਾਲ ਖੜਾ ਕਰਨਾ ਹੈ, ਅਸੀਂ ਪ੍ਰਵਾਸੀਆਂ ਦੇ ਮੁੱਦੇ ਤੇ ਗੱਲਬਾਤ ਕਰ ਰਹੇ ਹਾਂ।
ਪ੍ਰਵਾਸੀਆਂ ਦੇ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਠਹਿਰਾ ਰਹੇ ਹੋ।
ਬਿਰਾਗੀ ਜੀ, ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ, ਇਹਦੇ ਪੋਲੀਟੀਕਲ ਮਾਇਨੇ ਕੀ ਲੱਗ ਰਹੇ ਨੇ?
ਹਾਂਜੀ
ਦੇਖੋ, ਸਿਆਸੀ ਮਾਇਨੇ ਕੱਢਣੇ ਬੜੇ ਜ਼ਰੂਰੀ ਨੇ।
ਕਿਸ਼ਨ ਜੀ, ਜਿੱਥੋਂ ਤੱਕ ਮੈਂ ਦੇਖੋ ਪੋਲੀਟੀਕਲ, ਰਾਜਨੀਤਿਕ ਜਾਂ ਮੈਂ ਸੰਵਿਧਾਨਿਕ ਗੱਲ ਕਰਾਂ, ਦੇਖੋ ਕਿਸੇ ਵੀ ਨਾਗਰਿਕ ਨੂੰ ਹਿੰਦੁਸਤਾਨ ਦੇ ਨੂੰ ਅਸੀਂ ਜੇ ਇੱਕ ਆਰਟੀਕਲ ਉੱਨੀ ਦੇ ਵਿਊ ਦੇ ਨਾਲ ਦੇਖਦੇ ਹਾਂ, ਉਹਨੂੰ ਅਸੀਂ ਕੋਈ ਬੈਰੀਅਰ ਕ੍ਰੀਏਟ ਕਰ ਨਹੀਂ ਸਕਦੇ। ਪਰ mind my word, with article ਉੱਨੀ there is some some provision ਵੀ ਜਿੱਥੇ ਰੀਜ਼ਨੇਬਲ ਰਿਸਟ੍ਰਿਕਸ਼ਨਸ ਅਸੀਂ ਲਗਾ ਸਕਦੇ ਹਾਂ। ਆਰਟੀਕਲ ਉੱਨੀ ਦੇ ਵਿੱਚ ਵੀ ਜਿਹੜੇ ਸਾਨੂੰ ਹੱਕ ਮਿਲੇ ਹੋਏ ਆ, ਉਹ ਰੀਜ਼ਨੇਬਲ ਰਿਸਟ੍ਰਿਕਸ਼ਨਸ ਕਿੱਥੇ ਲੱਗਦੀਆਂ? ਜਿੱਥੇ ਮੈਂ ਲੇਮੈਨ ਲੈਂਗੁਏਜ ਗੱਲ ਕਰਾਂ, ਜਿੱਥੇ ਸਾਡਾ ਭਾਈਚਾਰਾ ਖਤਮ ਹੁੰਦਾ ਹੋਵੇ, ਜਿੱਥੇ ਸਾਡੀ ਆਬੋ ਹਵਾ, ਜਿੱਥੇ ਸਾਡਾ ਵਾਤਾਵਰਣ, ਜਿੱਥੇ ਸਾਡੀ ਆਪਸੀ ਸਾਂਝ ਖਤਮ ਹੁੰਦੀ ਹੋਵੇ, ਉੱਥੇ ਅਸੀਂ ਇਹੋ ਜਿਹੇ ਸਪੈਸ਼ਲ ਕਾਨੂੰਨ ਬਣਾ ਸਕਦੇ ਹਾਂ। ਮੋਟੇ ਜਿਹੇ ਤੌਰ ਤੇ ਪਹਿਲਾਂ ਤਾਂ ਸਟੇਟ ਗਵਰਨਮੈਂਟ ਦੀ ਇਹ ਜ਼ਿੰਮੇਵਾਰੀ ਬਣਦੀ ਆ ਵੀ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਪਾਣੀ ਨੂੰ, ਪੰਜਾਬੀ ਜ਼ਮੀਨ ਨੂੰ ਬਚਾਉਣ ਲਈ ਸਪੈਸ਼ਲ ਕਾਨੂੰਨ ਬਣਾਏ ਜਾਣ, ਤਾਂ ਜੋ ਸਾਡਾ ਇਹ ਸਾਰਾ ਕੁਝ ਬਚ ਸਕੇ। ਤੇ ਨਾਲ ਹੀ ਪੰਚਾਇਤਾਂ ਨੂੰ ਕਾਨੂੰਨੀ ਹੱਕ ਆ ਇਹ ਵੀ ਉਹ ਆਪਦੇ ਪਿੰਡ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ, ਉੱਥੇ ਦੇ ਪਿਆਰ ਮੁਹੱਬਤ ਬਣਾਉਣ ਲਈ ਆਪਦੇ ਰੈਜ਼ੋਲੂਸ਼ਨ ਪਾ ਕੇ ਕੁਝ ਰਿਸਟ੍ਰਿਕਸ਼ਨਸ ਲਗਾ ਸਕਦੀਆਂ ਨੇ। ਤੇ ਮੈਂ ਪੰਚਾਇਤਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੂੰਗਾ ਵੀ ਘੱਟੋ ਘੱਟ ਹਰੇਕ ਪੰਚਾਇਤ ਇਹ ਤਾਂ ਰੈਜ਼ੋਲੂਸ਼ਨ ਨਾ ਜ਼ਰੂਰ ਪਾਵੇ ਕਿ ਉਹਨਾਂ ਦੇ ਜਿਹੜੇ ਠੇਕੇ ਹੈਗੇ ਸ਼ਰਾਬ ਵੇਚਣ ਵਾਲੇ, ਉੱਥੇ ਇੱਕ ਪੰਜਾਬੀ ਕਰਿੰਦਾ ਕੰਮ ਕਰੇ ਤੇ ਉਹ ਪੰਜਾਬੀ ਕਰਿੰਦਾ ਵੀ ਉਸ ਪਿੰਡ ਦਾ ਵਸਿੰਦਾ ਹੋਵੇ, ਤਾਂ ਜੋ ਸਾਰਿਆਂ ਦੀ ਆਇਡੈਂਟੀਟੀ ਜਾਣਦਾ ਹੋਵੇ, ਬੱਚਿਆਂ ਨੂੰ ਸ਼ਰਾਬ ਵੇਚਣ ਤੋਂ ਪਹਿਲਾਂ ਜਾਂ ਉਹਨਾਂ ਦੇ ਘਰ ਵਾਲਿਆਂ ਨੂੰ ਇਨਫੋਰਮ ਕਰ ਸਕਦਾ ਹੋਵੇ। ਤੇ ਇਹ ਹਰੇਕ ਪਿੰਡ ਦੀ ਜ਼ਿੰਮੇਵਾਰੀ ਆ। ਇਹ ਇੱਕ ਚੰਗੀ ਗੱਲ ਹੈਗੀ ਆ।
ਠੀਕ
ਜਿੱਥੇ ਲੋਅਰ ਲੈਵਲ ਦੀ ਇੱਥੇ ਡਿਬੇਟ ਇੱਕ ਪਾਰਟੀ ਦੇ ਪ੍ਰਵਕਤਾ ਵੱਲੋਂ ਕੀਤੀ ਜਾ ਰਹੀ ਹੈ, ਉਹ ਡਿਬੇਟ ਚੈਲੰਜ ਦੇ ਰਹੇ ਨੇ, ਤਾਂ ਉਹ ਚੈਲੰਜ ਮੈਂ ਐਕਸੈਪਟ ਕਰਦਾ।
ਠੀਕ
ਮੈਂ ਦਸ ਨਹੀਂ, ਮੈਂ ਵੀਹ ਵੀਹ ਬੰਦਿਆਂ ਦੇ ਨਾਮ ਦੇਣ ਨੂੰ ਤਿਆਰ ਆ ਵੀ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਤੇ ਉਹ ਪਿੰਡਾਂ ਦੇ ਵਿੱਚ ਐ ਸੱਚ ਰਹਿ ਰਹੇ ਆ, ਤੇ ਜਿਹਦੇ ਨਾਲ ਕ੍ਰਾਈਮ 'ਚ ਵੀ ਇਜ਼ਾਫਾ ਹੋ ਰਿਹਾ, ਜਿਹਨੂੰ
ਲਿਆਓ ਲਿਆਓ ਪਲੀਜ਼।
ਠੀਕ ਹੈ ਠੀਕ ਹੈ ਠੀਕ ਹੈ।
ਨਕੇਲ ਪਾਉਣ ਦੀ ਲੋੜ ਹੈਗੀ ਆ। ਹਾਂ, ਕੱਲ ਨੂੰ ਇਹ ਪੋਲੀਟੀਕਲ ਇਸ਼ੂ ਵੀ ਬਣੂਗਾ, ਕੋਈ ਪਾਰਟੀ ਇਹ ਮੁੱਦਾ ਉਠਾਊਗੀ ਵੀ ਅਸੀਂ ਪੰਜਾਬੀਅਤ, ਅਸੀਂ ਬਾਹਰਲਿਆਂ ਨੂੰ ਨਹੀਂ ਆਉਣ ਦੇਣਾ, ਜਿਵੇਂ ਮਹਾਰਾਸ਼ਟਰ ਵਿੱਚ ਹੋਇਆ, ਤੇ ਉਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ।
ਮਲਹੋਤਰਾ ਜੀ, ਬਹੁਤ ਘੱਟ ਸ਼ਬਦਾਂ ਜਵਾਬ ਦੇ ਦਿਓ। ਠੀਕ ਹੈ, ਠੀਕ ਹੈ। ਤੀਹ ਸੈਕਿੰਡ ਮਲਹੋਤਰਾ ਜੀ, ਸਿਰਫ ਤੀਹ ਸੈਕਿੰਡ ਜਵਾਬ ਦੇ ਰਹੇ ਨੇ ਤੁਹਾਡੀ ਗੱਲ ਤੇ ਮਲਹੋਤਰਾ ਸਾਹਿਬ। ਹੂੰ
ਹਾਂਜੀ, ਦੇਖੋ, ਜਿਹੜੀ ਪੰਚਾਇਤ ਨੇ ਫੈਸਲਾ ਲਿੱਤਾ ਹੈਗਾ ਆਪਣੇ ਹੱਕਾਂ ਦੇ ਮੁਤਾਬਕ, ਉਹਨਾਂ ਨੇ ਆਪਣੇ ਪਿੰਡ ਦੇ ਵਾਸੀਆਂ ਦਾ ਧਿਆਨ ਰੱਖਦੇ ਹੋਏ, ਉਹਨਾਂ ਦੇ ਸੁਰੱਖਿਆ ਔਰ ਕਾਨੂੰਨ ਵਿਵਸਥਾ ਨੂੰ ਧਿਆਨ 'ਚ ਰੱਖਦੇ ਹੋਏ ਲਿੱਤਾ ਹੈਗਾ, ਬਿਲਕੁਲ ਠੀਕ ਹੈਗਾ। ਔਰ ਮੈਂ ਪ੍ਰਵਾਸੀ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿੱਥੇ ਵੀ ਉਹ ਵਸਣ, ਉੱਥੇ ਦੇ ਕਲਚਰ ਨੂੰ ਵੀ ਅਪਣਾਉਣ ਤੇ ਉੱਥੇ ਦੇ ਜਿਹੜਾ ਕਾਨੂੰਨ ਵਿਵਸਥਾ ਜਾਂ ਆਪ ਸਮਾਜਿਕ ਭਾਈਚਾਰਾ ਹੈਗਾ, ਸ਼ਾਂਤੀ ਹੈਗੀ, ਉਹਨੂੰ ਧਿਆਨ 'ਚ ਰੱਖਦੇ ਹੋਏ ਆਪਣਾ ਜਿਹੜਾ ਵੀ ਰੋਜ਼ਾਨਾ ਦਾ ਜੀਵਨ ਹੈ ਉਹਨੂੰ ਜੀਣ। ਜੀ।
ਠੀਕ ਹੈ, ਲਾਸਟ ਰਿਐਕਸ਼ਨ ਗੁਰਬਚਨ ਸਿੰਘ ਜੀ। ਦੇਖੋ, ਜੇ ਪੰਜਾਬੀ ਕੰਮ ਨਹੀਂ ਕਰ ਰਹੇ ਤਾਂ ਉਹਨਾਂ ਲਈ ਜ਼ਰੂਰੀ ਵੀ ਹੈ, ਮਜਬੂਰੀ ਵੀ ਹੈ, ਦੋਨੋਂ ਚੀਜ਼ਾਂ ਦਾ ਕੰਬੀਨੇਸ਼ਨ ਮਿਕਸ ਹੋ ਗਿਆ।
ਜਵਾਬ ਦੇ ਲੈਂਦੇ ਹੋ ਬਈ।
ਸੰਧੂ ਸਾਹਿਬ, ਇਸ ਤੋਂ ਬਾਅਦ ਆ ਰਿਹਾ ਮੈਂ।
ਸਰ, ਜਿਵੇਂ ਬੈਰਾਗੀ ਸਾਹਿਬ ਨੇ ਵੈਰੀਫਿਕੇਸ਼ਨ ਦੀ ਗੱਲ ਕੀਤੀ ਹੈ ਨਾ, ਇਹ ਬੇਸਿਕਲੀ ਹੋ ਕੀ ਰਿਹਾ, ਇਹ ਇੱਕ ਜਿਹੜਾ ਪ੍ਰਵਾਸੀ ਮਜ਼ਦੂਰ ਆ ਕੇ ਕੋਈ ਮਕਾਨ ਕਿਰਾਏ ਤੇ ਜਾਂ ਮਤਲਬ ਆਪਣਾ ਮੁੱਲ ਖਰੀਦ ਲੈਂਦਾ ਹੈ, ਉਹ ਆਪਣੀ ਵੈਰੀਫਿਕੇਸ਼ਨ ਦੇ ਦਿੰਦਾ ਵੱਧ ਤੋਂ ਵੱਧ, ਉਹ ਆਪਣੇ ਨਾਲ ਅੱਠ ਦਸ ਮਜ਼ਦੂਰ ਹੋਰ ਰੱਖ ਲੈਂਦਾ। ਉਹਨਾਂ ਦਾ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ ਕੌਣ ਹੈ, ਕਿੱਥੇ ਹੈ, ਉਹ ਕੀ ਕ੍ਰਾਈਮ ਕਰਕੇ ਆਇਆ ਜਾਂ ਕੀ ਕ੍ਰਾਈਮ ਕਰ ਦੇਗਾ। ਉਹਨਾਂ ਦੀ ਕੋਈ ਕੋਈ ਇੱਥੇ ਪੁੱਛ ਪ੍ਰਤੀਤ ਨਹੀਂ ਹੈ ਤੇ ਉਹ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਉਹ ਹੁੜਦੰਗ ਮਚਾਉਂਦੇ ਆ। ਤੇ ਉਹ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਆ ਵੀ ਜਿੱਦਾਂ ਆਪਣੀਆਂ ਪਹਿਲਾਂ ਧੀਆਂ ਭੈਣਾਂ ਆਪਸ ਵਿੱਚ ਰਹਿੰਦੇ ਨੇ ਲੋਕ, ਉਹ ਉਹਨਾਂ ਤੇ ਉਹ ਉੱਦਾਂ ਦੀਆਂ ਨਜ਼ਰਾਂ ਜਿੱਦਾਂ ਜਿਹੜੇ ਜਿਹੇ ਜਿਹੇ ਦੇਸ਼ ਚੋਂ ਆਉਂਦੇ ਆ ਉੱਦਾਂ ਦੀਆਂ ਰੱਖਦੇ ਆ। ਤੇ ਜੇ ਕੋਈ ਗੱਲਬਾਤ ਏਦਾਂ ਕੋਈ ਪੰਚਾਇਤ ਉਹਨਾਂ ਨੂੰ ਰੋਕਦੀ ਹੈ ਤਾਂ ਉਹ ਗਲ ਪੈਣ ਲੱਗੇ ਹੋਈ ਹੈ ਨਹੀਂ, ਕਿਉਂਕਿ ਉਹਨਾਂ ਦੀ ਗਿਣਤੀ ਜ਼ਿਆਦਾ ਵੱਧ ਗਈ ਹੈ। ਤੇ ਜਿਹੜੇ ਬਾਕੀ ਲੋਕ ਉਹਨਾਂ ਨਾਲ ਰਹਿੰਦੇ ਆ, ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ ਕਿਸੇ ਨਾਲ।
ਹੂੰ ਸੋ ਇਹ ਸਭ ਲਾਸਟ ਰਿਐਕਸ਼ਨ ਤੁਹਾਡਾ, ਫਿਰ ਸੰਧੂ ਸਾਹਿਬ ਕੋਲ ਆਉਂਗਾ ਮੈਂ।
ਦੇਖੋ ਕਿਸ਼ਨ ਜੀ, ਆ ਇੱਕ ਪਿੰਡ ਦੀ ਗੱਲ ਕਰ ਰਹੇ ਹੋ, ਮੈਂ ਪੰਜਾਬ ਦੀ ਗੱਲ ਕਰ ਰਿਹਾ। ਆ ਪੰਜਾਬ ਨੂੰ ਵੇਖਣਾ ਪੈਣਾ। ਪੰਜਾਬ ਦੇ ਸੀਐਮ ਦਾ ਐਡਵਾਈਜ਼ਰ ਕਿਹੜਾ ਹੈ? ਵਿਭਵ ਕੁਮਾਰ, ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਸੀਗਾ। ਪੰਜਾਬ ਦਾ ਮੀਡੀਆ ਐਡਵਾਈਜ਼ਰ ਕਿਹੜਾ? ਉਹ ਵੀ ਦਿੱਲੀ ਤੋਂ ਆਇਆ। ਦੋ ਦੋ ਪੰਜਾਬ ਦੇ ਰਾਜ ਸਭਾ ਦੇ ਐਮਪੀ ਪੰਜਾਬ ਦੇ ਜਿਹੜੇ ਬਾਹਰੋਂ ਆਏ ਹੋਏ ਨੇ। ਅੱਜ ਤੇ ਪੰਜਾਬ ਨੂੰ ਰੂਲ ਕਰਨ ਵਾਲੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਆ। ਤੇ ਪੰਜਾਬ ਨੂੰ ਵੇਖਣਾ ਪੈਣਾ ਕਿ ਪੰਜਾਬ ਨੂੰ ਪੰਜਾਬੀਆਂ ਨੇ ਰੂਲ ਕਰਨਾ ਹੈ ਕਿ ਪੰਜਾਬ ਨੂੰ ਬਾਹਰਦਿਆਂ ਨੇ ਰੂਲ ਕਰਨਾ ਹੈ। ਜੇ ਪੰਜਾਬ ਦੇ ਵਿੱਚ ਸਰਪੰਚ ਸਾਹਿਬ ਜਿਹੜੀ ਗੱਲ ਕਰ ਰਹੇ ਸੀਗੇ, ਬਾਈ ਹਜ਼ਾਰ ਪਿੰਡਾਂ 'ਚ ਇਹਨਾਂ ਨੇ ਆਪਣੇ ਬੰਦੇ ਵਾੜ ਦੇਣੇ ਜੇ। ਇਸ ਕਰਕੇ ਪੰਜਾਬੀਓ ਬਚ ਜਾਓ, ਇਹਨਾਂ ਨੂੰ ਰਸਤਾ ਵਿਖਾਓ ਬਾਹਰ ਦਾ, ਕਿਉਂਕਿ ਆ ਪੰਜਾਬ ਰੂਲ ਨਹੀਂ ਕਰ ਰਿਹਾ, ਭਗਵੰਤ ਮਾਨ ਰੂਲ ਨਹੀਂ ਕਰ ਰਿਹਾ, ਆ ਰੂਲ ਕਰ ਰਿਹਾ ਕੇਜਰੀਵਾਲ, ਉਹਦੀ ਪਾਰਟੀ, ਜਿਹੜੇ ਪੰਜਾਬੀ ਨਹੀਂ ਗੇ।
ਠੀਕ ਹੈ, ਠੀਕ ਹੈ ਸੰਧੂ ਸਾਹਿਬ, ਲਾਸਟ ਰਿਐਕਸ਼ਨ। ਠੀਕ ਹੈ, ਠੀਕ ਹੈ ਸੰਧੂ ਸਾਹਿਬ,
ਬਾਨਵੇਂ ਐਮਐਲਏ ਪੰਜਾਬੀ ਨੇ। ਪੰਜਾਬੀਓ, ਪੰਜਾਬੀਆਂ ਨੂੰ ਰੂਲ ਕਰਨ ਦਿਓ, ਤਾਂ ਹੀ ਪੰਜਾਬ ਪ੍ਰਫੁੱਲਿਤ ਹੋਏਗਾ, ਨਹੀਂ ਤੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਅੱਜ ਦੀ ਡੇਟ ਵਿੱਚ ਖਤਰੇ 'ਚ ਹੈ।
ਤੁਸੀਂ ਸਿਆਸੀ ਟਿੱਪਣੀ ਕਰ ਰਹੇ ਹੋ। ਠੀਕ ਹੈ ਸੰਧੂ ਸਾਹਿਬ, ਲਾਸਟ ਰਿਐਕਸ਼ਨ।
ਦੇਖੋ ਵੀ ਪ੍ਰਵਾਸੀਆਂ ਨੂੰ ਤੇ ਕਹੀ ਜਾਂਦੇ ਆ ਵਿਚਾਰੇ ਪ੍ਰਵਾਸੀਆਂ ਨੂੰ ਪੰਜਾਬ 'ਚ ਆ ਗਏ, ਤੇ ਵਾਕਈ ਘੁਸਪੈਠ ਤੇ ਸਾਡੇ ਪੰਜਾਬ ਦੇ ਵਿੱਚ ਆਮ ਆਦਮੀ ਨੇ ਵੀ ਕਰ ਦਿੱਤੀ ਆ, ਨਹੀਂ ਕਰ ਦਿੱਤੀ? ਕਿਹੜਾ ਜਿਹੜਾ ਉਹ ਹੈਗਾ ਮਹਿਕਮਾ ਨਹੀਂਗਾ ਜਿੱਥੇ ਇਹਨਾਂ ਨੇ ਬੰਦੇ ਨਹੀਂ ਲਾਏ? ਕੋਈ ਇੱਕ ਮੈਨੂੰ ਦੱਸੋ, ਕੋਈ ਇੱਕ ਮਹਿਕਮਾ ਜਿੱਥੇ ਇਹਨਾਂ ਦੇ ਬੰਦੇ ਆਪਦੇ ਨਹੀਂ ਲਾਏ। ਆਰ ਪੀ ਐਸ ਮਲਹੋਤਰਾ ਜੀ, ਹੱਸ ਲੋ, ਹੋਰ ਡੇਢ ਸਾਲ ਦੀ ਹੱਸੀ ਆ, ਤੁਸੀਂ ਹੱਸਣਾ ਨਹੀਂ, ਮੁੜ ਕੇ ਤੁਹਾਨੂੰ ਗੱਲ ਕੋਈ ਨਹੀਂ ਆਉਣੀ। ਅੱਜ ਜਿਹੜੇ ਤੁਸੀਂ ਚੈਲੰਜ ਦਿੰਦੇ ਨਾ ਲੋਕਾਂ ਨੂੰ, ਅੱਜ ਤੁਸੀਂ ਕਹਿੰਦੇ ਹੋ ਵੀ ਮੈਨੂੰ ਲਿਆਓ ਮੈਂ ਪਿੰਡ ਦਾ ਦੱਸਾਂ ਕਿਹੜੇ ਪਿੰਡ ਦੇ ਆ, ਤੁਸੀਂ ਵੀ ਕਹਿੰਦੇ ਤੁਹਾਨੂੰ ਦੋ ਸੌ ਪਿੰਡ ਐਸੇ ਦੱਸ ਦਿੰਦੇ ਆ ਜਿੱਥੇ ਲੋਕੀ ਆ ਕੇ ਵਸ ਗਏ, ਗਾਂਹ ਉਹਨਾਂ ਦੇ ਪਰਿਵਾਰ ਵਸ ਗਏ।
ਲੈ ਆਓ ਨਾ ਫਿਰ ਜਨਾਬ, ਲੈ ਕੇ ਆਓ, ਲੈ ਕੇ ਆਓ।
ਉਹ ਕਦੀ ਪਿੰਡਾਂ 'ਚ ਗੇੜਾ ਮਾਰੋ, ਤੁਹਾਨੂੰ ਪਤਾ ਲੱਗੇ। ਚੰਡੀਗੜ੍ਹ 'ਚ ਹੀ ਰਹਿੰਦੇ ਜੇ ਨਾ, ਬਾਹਰ ਨਿਕਲੋ ਕਦੀ ਪਤਾ ਲੱਗੇ ਵੀ ਕੀ ਭਾਅ ਵਿਕਣ ਡਈ ਲੋਕਾਂ ਨੂੰ, ਹੋਣ ਕੀ ਡਿਆ ਇੱਥੇ।
ਨਹੀਂ,
ਇੱਥੇ ਬਹਿ ਕੇ ਟੀਵੀ ਤੇ ਤੇ ਕੰਡੀਸ਼ਨ ਕਮਰਿਆਂ 'ਚ ਰਹਿ ਕੇ ਪੰਜਾਬ ਨਹੀਂ
ਤੁਹਾਡੇ ਤੁਹਾਡੇ ਮੁੱਖ ਮੰਤਰੀ
ਸੰਧੂ
ਚੱਲਣਾ।
ਕਿਹੜਾ ਸਿੱਖਾਂ ਨੂੰ ਫਾਰਮ
ਸਾਹਿਬ, ਆ ਚਮਚਾਗਿਰੀ ਮਾਰਦੇ ਨੇ, ਆ
ਤੁਸੀਂ ਕਿਹਾ ਸੀ ਪੰਜਾਬ ਸਰਕਾਰ ਜਿਹੜੀ
ਤੁਹਾਡੇ ਮੁੱਖ ਮੰਤਰੀ
ਚਮਚਾਗਿਰੀ
ਉਹ ਪਿੰਡਾਂ ਤੋਂ
ਕਿਹੜਾ
ਮਾਰਦੇ ਨੇ ਕੇਜਰੀਵਾਲ
ਚੱਲੇਗੀ, ਅੱਜ
ਸਿੱਖਾਂ ਨੂੰ ਫਾਰਮ
ਤੇ ਮਨੀਸ਼
ਚਲਾਓ ਪਿੰਡਾਂ
ਦਾ ਕੇਸ ਸੀ?
ਸਿਸੋਦੀਆ ਵੀ।
ਚੋਂ, ਅੱਜ ਚਲਾਓ ਪਿੰਡਾਂ 'ਚੋਂ, ਤੁਸੀਂ ਕਹਿੰਦੇ ਸੀ ਪਿੰਡਾਂ 'ਚੋਂ ਸਾਡੀ
ਪੰਜਾਬੀ ਬਣੋ, ਪੱਗ ਦੀ ਲਾਜ ਰੱਖੋ।
ਤਰ੍ਹਾਂ
ਸਰਕਾਰ ਚਲੇਗੀ, ਸਵਾਏ
ਪੰਜਾਬੀ ਬਣੋ, ਪੱਗ ਦੀ ਲਾਜ
ਤੂੰ ਤੇ
ਰੌਲਾ ਪਾਉਣ ਤੋਂ ਆਰਪੀਐਸ ਮਲਹੋਤਰਾ ਜੀ
ਰੱਖੋ।
ਲੱਭਣ ਗਏ ਹੋਏ
ਤੋਂ ਕੁਝ ਨਹੀਂ ਆਉਂਦਾ, ਕੋਈ ਨਹੀਂ ਆਉਂਦਾ। ਤੇ ਮੈਂ ਤਾਂ ਕਹਿੰਦਾ ਵੀ ਜਿੱਦਣ ਆਰਪੀਐਸ ਮਲਹੋਤਰਾ ਜੀ ਆਏ, ਆਪਾਂ ਡਿਬੇਟ 'ਚ ਆਏ ਨਹੀਂ ਕਰਨਾ, ਆਪਾਂ ਡਿਬੇਟ 'ਚ ਆਏ ਨਹੀਂ ਕਰਨਾ।
ਸਾਹਿਬ, ਤੁਹਾਡੇ ਤਰ੍ਹਾਂ ਅਸੀਂ ਲੱਭਣ ਅਸੀਂ ਗੁੰਮੇ ਹੋਏ।
ਜਿੱਦਣ ਮਲਹੋਤਰਾ ਜੀ ਆਏ, ਆਪਾਂ ਉੱਥੇ ਵੇਲੇ ਲੀਵ ਕਰ ਦਿਆ ਕਰਨੀ, ਕਿਉਂਕਿ ਇਸ ਬੰਦੇ ਨੂੰ ਡਿਬੇਟ ਕਰਨ ਦੀ ਜਾਚ ਹੀ ਨਹੀਂ।
ਠੀਕ ਮਲਹੋਤਰਾ
ਸੰਧੂ ਸਾਹਿਬ,
ਜਨਾਬ, ਤੁਹਾਡੇ ਮੁੱਖ
ਜੀ, ਤੀਹ
ਪੱਗ
ਮੰਤਰੀ ਦੀ ਤਰ੍ਹਾਂ
ਸੈਕਿੰਡ, ਕਾਊਂਟਡਾਊਨ ਸ਼ੁਰੂ ਹੋ ਰਿਹਾ ਹੈ।
ਬਚਾਈ ਆਪਣੀ ਇਹਨਾਂ ਬੰਦਿਆਂ ਤੋਂ। ਆ ਜਿਹੜੇ ਬਹਿਰੂਪੀਏ ਨੇ ਜਿਹੜੇ ਆ ਗਏ ਨੇ ਦਿੱਲੀ ਤੋਂ, ਆ ਦਿੱਲੀ ਤੋਂ ਬਹਿਰੂਪੀਏ ਆ ਗਏ ਨੇ, ਇਹਨਾਂ ਤੋਂ ਪੰਜਾਬ ਨੂੰ ਬਚਾਉਣਾ ਪੈਣਾ ਆਮ ਆਦਮੀ ਪਾਰਟੀ ਵੱਲੋਂ।
ਤੀਹ ਸੈਕਿੰਡ, ਕਾਊਂਟਡਾਊਨ ਸ਼ੁਰੂ ਹੋ ਰਿਹਾ, ਪਲੀਜ਼। ਹੂੰ
ਆ ਆਪ ਦਾ ਪਾਰਟੀ ਪੰਜਾਬ 'ਚ ਆ ਗਈ ਹੈ। ਮਲਹੋਤਰਾ ਜੀ, ਆਪਣੇ ਆਪ ਨੂੰ ਬਚਾਓ, ਤੁਸੀਂ ਵੀ
ਮਲਹੋਤਰਾ ਜੀ,
ਜਨਾਬ,
ਸਰਦਾਰ
ਤੀਹ ਸੈਕਿੰਡ ਕੰਪਲੀਟ
ਤੁਹਾਡੇ
ਹੋ, ਪੱਗ ਬੰਨੀ ਤੁਸੀਂ।
ਹੋਣ ਵਾਲੇ ਨੇ, ਗੱਲ ਕੰਪਲੀਟ ਕਰੋ, ਆਪ ਕਾਊਂਟਡਾਊਨ ਸ਼ੁਰੂ ਹੋ ਰਿਹਾ ਹੈ, ਸਮਾਪਤੀ ਕਰੀਏ ਫਿਰ ਆਪਾਂ।
ਸਾਲ ਆਪਣਾ ਪ੍ਰਧਾਨ ਨਹੀਂ ਸੀ, ਕਾਂਗਰਸ ਤੋਂ ਉਧਾਰ ਲਿੱਤਾ ਸੀ ਤੁਸੀਂ। ਸੋਹੀ ਸਾਹਿਬ, ਪਿਛਲੇ ਤੀਹ ਸਾਲ ਤੁਹਾਡੇ ਕੋਲ ਆਪਣਾ ਪ੍ਰਧਾਨ ਤੱਕ ਨਹੀਂ ਸੀ, ਕਾਂਗਰਸ ਤੋਂ ਉਧਾਰ ਲਿੱਤਾ ਸੀ ਜਿਹੜਾ ਹੁਣ ਪਿੱਛੇ ਵਾਪਸ।
ਉਹ ਤੁਸੀਂ ਦਿੱਲੀੋਂ ਲਾ ਕੇ ਆ ਗਏ ਹੋ, ਉਹ ਲਾਲਾ ਤੇ ਤੁਹਾਡੇ ਤੇ ਰੂਲ ਕਰੂਗਾ।
ਤੁਸੀਂ ਆਪਣੀ ਗੱਲ ਕਰੋ ਨਾ, ਪ੍ਰਧਾਨ
ਅਸੀਂ ਪੰਜਾਬ ਨੂੰ ਬਚਾਉਣਾ ਹੈ, ਅਸੀਂ ਸਰਦਾਰੀ ਨੂੰ ਬਚਾਉਣਾ, ਸਿੱਖਾਂ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਹੈ।
ਤੁਹਾਡੇ ਕੋਲ ਪ੍ਰਧਾਨ
ਤੁਹਾਡੀ ਤਰ੍ਹਾਂ ਪੰਜਾਬ ਨੂੰ ਰੋਲਣਾ ਨਹੀਂ ਹੈ। ਤੁਸੀਂ ਪੰਜਾਬ ਨੂੰ ਨਸ਼ਿਆਂ ਤੇ ਵਪਾਰੀਆਂ ਦੇ ਹੱਥਾਂ 'ਚ ਰੋਲਤਾ ਅੱਜ।
ਆਪ ਤਿੰਨ ਤਿੰਨ ਟਨ ਨਸ਼ਾ ਆ ਰਿਹਾ, ਉਹਨੂੰ ਰੋਕੋ।
ਬਹੁਤ ਸ਼ੁਕਰੀਆ ਜੀ। ਅਲਾਰਮ ਘੁੱਗੂ ਵੱਜ ਚੁੱਕਿਆ ਹੈ, ਮੁੱਦੇ ਤੇ ਸਾਨੂੰ ਵਿਰਾਮ ਦੇਣਾ ਪੈਣਾ ਹੈ। ਬਹੁਤ ਘੱਟ ਸਮਾਂ ਸੀ ਸਾਡੇ ਕੋਲ, ਪਰ ਅਸੀਂ ਫਿਰ ਵੀ ਤਿੰਨ ਬਹੁਤ ਵੱਡੇ ਮੁੱਦੇ ਲੈ ਕੇ ਆਂਦੇ।
ਸ਼ੁਕਰ ਹੈ ਘੁੱਗੂ ਵਜਾ।
ਇਹ ਉਹ ਮੁੱਦੇ ਸੀ ਜਿਹੜੇ ਪੰਜਾਬ ਦੀ ਸਿਆਸੀ ਨਬਜ਼ ਦੇ ਨਾਲ ਨਾਲ ਸਮਾਜਿਕ ਤਾਣੇ ਬਾਣੇ ਨੂੰ ਵੇਖਣ ਦਾ ਕੰਮ ਕਰਦੇ ਆ। ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਪੈਨਲਿਸਟ ਦੇ ਜਿਨ੍ਹਾਂ ਨੇ ਸਮਾਂ ਦਿੱਤਾ ਤੇ ਆਪਣੀ ਰਾਏ ਰੱਖੀ। ਪਰ ਸਭ ਤੋਂ ਵੱਡਾ ਇੰਪੋਰਟੈਂਟ ਸਵਾਲ ਪ੍ਰਵਾਸੀਆਂ ਨੂੰ ਲੈ ਕੇ ਹੋ ਰਿਹਾ ਹੈ, ਕਿਉਂਕਿ ਇੱਕ ਵਾਰ ਇਹ ਮਸਲਾ ਹਾਈ ਕੋਰਟ ਵੀ ਗਿਆ ਸੀ। ਮਤੇ ਦੇ ਵਿੱਚ ਗੱਲਾਂ ਕੀ ਨੇ? ਦੇਖੋ, ਹਰ ਕੋਈ ਨਾਗਰਿਕ ਕਿਤੇ ਜਾ ਕੇ ਵੋਟ ਬਣਾ ਸਕਦਾ ਹੈ, ਆਧਾਰ ਕਾਰਡ ਵੀ ਬਣ ਸਕਦਾ ਹੈ, ਪਰ ਕਾਨੂੰਨੀ ਦਾਅ ਪੇਚਾਂ ਨੂੰ ਲੈ ਕੇ ਵੱਡੇ ਸਵਾਲ ਨੇ ਕਿ ਜੁਰਮ ਪਿੰਡਾਂ 'ਚ ਵੱਧ ਰਿਹਾ, ਇਸ ਕਰਕੇ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਫਿਲਹਾਲ।